ਚੱਲ ਅਸੀਂ ਤਾਂ ਮਿਹਨਤ ਲਾਉਂਦੇ ਆ, ਅਸੀਂ ਤਾਂ ਦੋ ਚਮਚੇ ਤਿੰਨ ਚਮਚੇ ਵੀ ਖਾ ਲਾਂਗੇ, ਸਾਨੂੰ ਫਰਕ ਨਹੀਂ ਪੈਣਾ। ਲੋਕ ਪੈਸੇ ਨਹੀਂ ਭਰਦੇ।
ਹਾਂ।
ਹੈਂ? ਹੁਣ ਵੇਰਕਾ, ਆਪਾਂ ਕਿਸੇ ਕੰਪਨੀ ਨੂੰ ਨਹੀਂ ਮਾੜਾ ਕਹਿਣਾ, ਕਿਸੇ ਨੂੰ ਵੀ ਆਪਾਂ ਮਾੜਾ ਨਹੀਂ ਕਹਿੰਦੇ। ਤੂੰ ਯਾਰ ਊਂ ਹੀ ਡੇਅਰੀ ਤੋਂ ਲੈ ਲੈ ਕਿਸੇ ਤੋਂ, ਹੈਨਾ?
ਸਹੀ।
ਤੈਨੂੰ ਕੀ ਪਤਾ ਯਾਰ, ਉਹ ਮੰਨ ਕੇ ਚੱਲ ਕੋਈ 700 ਰੁਪਈਏ ਕਿੱਲੋ ਵੀ ਦੇਈ ਜਾਂਦਾ, ਕੋਈ 600 ਵੀ ਦੇਈ ਜਾਂਦਾ, 250 ਵੀ ਕਿੱਲੋ ਆਉਂਦਾ।
ਆ ਜਿਹੜੇ ਪਿੰਡਾਂ 'ਚ ਵੇਚਣ ਆਉਂਦੇ ਪਤੀਲੀਆਂ ਵਾਲੇ, ਉਹ ਵੇਖਿਆ?
ਹਾਂ।
ਉਹ 250-300 ਵਾਲਾ।
ਹੁਣ ਯਾਰ
ਤੇ ਉਹਦੇ ਨਾਲ ਕੀ ਭਲਵਾਨੀ ਹੋਣੀ ਹੈ ਜਾਂ ਕੀ, ਹੈਨਾ?
ਸਹੀ ਹੈ, ਸਹੀ ਹੈ।
ਤੇ ਹੁਣ ਤੂੰ ਮੇਰੀ ਗੱਲ ਸੁਣ ਬਈ, ਉਹਦੇ ਵਿੱਚ ਆਪਾਂ ਨੂੰ ਕੀ ਪਤਾ ਕੀ ਪਾਇਆ ਕੀ ਨਹੀਂ ਪਾਇਆ। ਖਾਵਾਂਗੇ, ਠੀਕ ਆ, ਤੇ ਆਪਾਂ ਆਪਦਾ ਮੰਨ ਕੇ ਚੱਲ ਨੁਕਸਾਨ ਹੀ ਕਰਾਂਗੇ।
ਹਾਂ, ਇਹ ਤਾਂ ਹੈ।
ਹੈਨਾ? ਕਿਸੇ ਟਾਈਮ ਉਹਦਾ ਨੁਕਸਾਨ ਤਾਂ ਹੈਗਾ ਹੀ ਆ। ਚੱਲ ਜਿਹੜਾ ਉਹ ਡੈਕਾ, ਠੀਕ ਆ, ਉਹ ਕੀ ਆ ਵੀ ਉਹਦਾ ਬਾਹਲਾ ਟਾਈਮ ਅਸਰ ਨਹੀਂ ਰਹਿੰਦਾ।
ਡੈਕਾ ਜਿਹੜਾ।
ਵਾਸ਼ ਜਿਹੜੇ ਮੰਨ ਕੇ ਚੱਲ ਇਹ ਚੀਜ਼ ਨੌਲੇਜ ਰੱਖਦੇ ਆ ਨਾ, ਉਹ ਬੰਦੇ ਉਹਨੂੰ ਮੰਨ ਕੇ ਚੱਲ ਪਲੇਅਰ ਲਾ ਲਾ ਹਨਾ, ਉਹਨੂੰ ਵਾਸ਼ ਕਰ ਦਿੰਦੇ ਆ, ਕੋਈ ਐਡੀ ਗੱਲ ਨਹੀਂ ਹੈਗੀ।
ਸਰੀਰ ਵਾਸ਼ ਹੁੰਦਾ ਵਾਸ਼ ਫਿਰ ਕਿਹੜੇ ਤਰੀਕੇ ਨਾਲ ਹੁੰਦਾ?
PCT ਹੋ ਜਾਂਦੀ ਬਈ, ਉਹਦੇ ਲਈ ਵੀ ਇੰਜੈਕਸ਼ਨ ਆਉਂਦੇ ਆ।
ਪੰਜਾਬੀ ਚ?
PCT ਮਤਲਬ ਵੀ ਆਪਣਾ ਉਹਨੂੰ ਆਪਦੇ ਸਰੀਰ ਦੇ ਵਿੱਚੋਂ ਬਾਹਰ ਕੱਢਣਾ।
ਅੱਛਾ, ਮਤਲਬ ਹੋਰ ਚੀਜ਼ ਲਾ ਲੈਂਦੇ ਆ ਤੇ ਉਹ ਵਾਸ਼ ਹੋ ਜਾਂਦੀ।
ਉਹ ਵਾਸ਼ ਹੋ ਜਾਂਦੀ, ਮਤਲਬ ਆਪਣੇ
ਜਿਵੇਂ ਮੰਨ ਲਾ ਬਾਂਹ ਤੇ ਟੈਟੂ ਬਣਵਾ ਲਿਆ, ਉਹਨੂੰ ਫੇਰ ਰਿਮੂਵ ਕਰਾ ਲੈਂਦੇ ਆ, ਉਹ ਚੀਜ਼ ਆ।
ਉਹ ਚੀਜ਼ ਹੋ ਜਾਂਦੀ ਹੈ।
ਜਾਣੀ ਕਿ।
ਠੀਕ ਆ। ਤੇ ਮੰਨ ਕੇ ਚੱਲ ਵੀ ਹੁਣ ਇੱਕ ਜਿਹੜਾ ਟੀਕਾ ਹੈਗਾ ਟਰਮਨ।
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 ਹਾਂ।
ਕਈ ਟਰਮਲ ਵੀ ਕਹਿ ਦਿੰਦੇ।
ਹਾਂ, ਹਾਂ, ਉਹ ਅੱਡੋ ਅੱਡ।
ਆਮ ਟਰਮਲ ਹੀ ਜ਼ਿਆਦਾ ਚੱਲ ਰਿਹਾ, ਲੱਲੇ ਤੇ ਕਹਿੰਦੇ ਆ ਟਰਮਲ। ਉਹਦਾ ਸਹੀ ਨਾਂ ਟਰਮਨ।
ਟਰਮਨ।
ਨੰਨੇ ਦੇ।
ਨੰਨੇ ਦੇ, ਠੀਕ ਆ। 30 ml ਦੀ ਵੈਲ ਹੁੰਦੀ ਹੈ ਬਈ, ਠੀਕ ਆ। ਜਿਹੜੇ ਬੰਦੇ ਉਹਨੂੰ ਲਾਉਂਦੇ ਆ ਨਾ, ਉਹਨਾਂ ਨੂੰ ਪਤਾ ਉਹਨਾਂ ਨਾਲ ਕੀ ਬੀਤਦੀ ਹੈ।
ਇੰਨੀ ਪਾਵਰ?
ਇੰਨੀ ਪਾਵਰ ਹੁੰਦੀ ਹੈ ਉਹਦੇ 'ਚ।
ਜੇ ਨਾਰਮਲ ਬੰਦਾ ਲਾ ਲੇ ਤਾਂ?
ਬਈ ਵੈਸੇ ਸ਼ੇਅਰ ਕਰਦਾ, ਜਿਹੜਾ ਨਾ ਮੰਨ ਕੇ ਚੱਲ ਕੇ ਹੁਣ ਜਿਹੜੇ ਪਲੇਅਰ ਆ ਯਾਰ, ਜਿਹੜੇ ਲਾਉਂਦੇ ਆ, ਹਨਾ, ਉਹ ਤਾਂ 2-2 ml, 3-3 ml ਵੀ ਲਾ ਦਿੰਦੇ ਆ।
ਜਿਹੜੇ ਟੌਪ ਦੇ ਖਿਡਾਰੀ ਆ।
ਮੈਂ 1 ml ਦਾ ਤੇਰੇ ਤੀਜਾ ਚੌਥਾ ਹਿੱਸਾ ਵੀ ਜੇ ਮੈਂ ਲਾ ਦਾਂ ਨਾ ਤੇਰੇ, ਤੂੰ ਇੱਥੇ ਕਹੇਂਗਾ ਵੀ ਮੈਨੂੰ ਨਾ ਕੋਈ ਇਹੋ ਜਿਹੀ ਚੀਜ਼ ਹੋਵੇ ਜਿਹਦੇ ਨਾਲ ਮੈਂ ਸਾਰਾ ਦਿਨ ਸੈਰ ਹੀ ਮਾਰੀ ਜਾਵਾਂ। ਆਪਣਾ ਨਾ ਉਹ ਟਰਮਨ ਹੁੰਦਾ ਕਾਹਦੇ ਵਾਸਤੇ, ਪਹਿਲਾਂ ਤਾਂ ਇਹ ਗੱਲ ਕਰਦੇ ਆਂ ਆਪਾਂ।
ਵੀ ਕਾਸ ਹੁੰਦਾ ਕਾ
ਬਣਿਆ ਹੀ ਕਿਉਂ ਆ ਇਹ ਬਈ? ਸਾਰੇ ਮੈਡੀਕਲ ਆ, ਠੀਕ ਆ, ਮੈਡੀਕਲ ਸਾਲਟ ਆ, ਮੰਨ ਕੇ ਚੱਲੋ ਵੀ ਸਟੀਰੋਇਡ ਆ ਇਹ ਬਈ। ਮੰਨ ਕੇ ਚੱਲ ਜਦੋਂ ਤੇਰਾ ਪਰਮਾਨੈਂਟ ਹੀ ਬਲੱਡ ਡਾਊਨ ਹੋਣ ਲੱਗ ਜੇ ਨਾ, ਮੈਡੀਕਲ ਲਾਈਨ ਦੇ ਵਿੱਚ ਜਿਹੜੇ ਬੰਦੇ ਦਾ ਪਰਮਾਨੈਂਟ ਬਲੱਡ ਡਾਊਨ ਪੈ, ਇੱਕ ਹੁੰਦਾ ਬਲੱਡ ਪ੍ਰੈਸ਼ਰ ਵਧਣਾ, ਅਪ ਹੋ ਜਾਂਦਾ, ਵੀ ਜਿਹਦਾ ਪੱਕਾ ਹੀ ਬਲੱਡ ਅਪ ਰਹਿਣ ਲੱਗ ਜਾਂਦਾ।
ਅਪ। ਡਾਊਨ। ਹਾਈ ਰਹਿੰਦਾ।
ਹਾਂ, ਉਹ ਇੱਕ ਹੁੰਦਾ ਵੀ ਜਦੋਂ ਕੋਈ ਸਰਜਰੀ ਹੁੰਦੀ ਹੈ, ਜਿਹੜੇ ਟਾਈਮ ਜਦੋਂ ਸਰਜਰੀ ਹੁੰਦੀ ਹੈ ਨਾ, ਜਿਵੇਂ ਯਾਰ ਪ੍ਰੈਗਨੈਂਟ ਲੇਡੀ ਲਾ ਲਓ, ਇੱਕ ਪ੍ਰੈਗਨੈਂਟ ਲੇਡੀ ਆ, ਉਹਦੀ ਮੰਨ ਕੇ ਚੱਲੋ ਵੀ ਆਪਰੇਸ਼ਨ ਹੋਣਾ।
جیہڑا نا بندے دا بلڈ پریشر اک تاں ہوندا اپ، ودھ جاندا ہے نا۔
ودھ جاندا۔
کی آ وی آپاں مطلب وی ایہہ آ وی جیہڑی پریگننٹ لیڈی ہوندی اے نا، جاں پریگننٹ لیڈی لے لو، جاں کسے بندے دی سرجری کردے آ جدوں، تے اوہدے وچ کی ہوندا، جدوں اینستھیزیا ٹیکا لگدا نا، اوہ ਸੁੰਨ کرن والا جیہنوں کہندے پنجابی چ۔
اینستھیزیا۔
اوہ جیہڑا ٹیکا لگدا، کئی وار کی ہوندا، کسے مریض دا نا BP جیہڑا ہوندا ڈاؤن پے جاندا۔
اوہ ٹیکا لاؤن نال؟
اینستھیزیا لاؤن نال۔
وی اوہ ٹیکا جیہڑا لاؤندے آ۔
جاں کئی وار گھبرا جاندا بندہ، ویسے ای BP down ہو جاندا گھبراؤن نال ای، وی آپریشن ہوندا میرا، پتا نہیں کی ہوؤگا، ہے نا؟
گھبراہٹ۔
ہاں، تے من کے چلو جدوں اینستھیزیا لگ جاندا تے اودوں بعد BP down ہو گیا، ہے نا؟ اودوں بئی ایہہ ٹرمن لگدا۔ بلڈ پریشر نوں اپ کرن لئی، مطلب لیول تے لیاؤن لئی۔
وی لیول تے کر دیندا اوہ۔ ڈاکٹر نوں تاں ایہدی ڈوز دا پتا نا۔
ڈاکٹر تاں ڈوز دے حساب نال لاؤندے آ، پر جدوں ایہہ کسے گیم دے وچ لگدا نا، ہاں جی، اودوں من کے چل جیہڑا پروفیشنل آ، جیویں ہن میں ایویں پھڑاں ماری جاواں یار، میں آئیں آں فلانا، ہے نا، میں لا لوں گا، نہیں۔ جیویں ہن وچ گل چلی سیگی وی کسے بندے دے لا دو، بندہ من کے چل کندھ چ ٹکراں ماردا جاں کہہ دو، ہے نا یار، جے پہلاں بندہ لا وی اوہی سکدا جیہڑا بندہ اندروں فٹ آ، جیہدے چ اندروں پہلاں جان ہیگی آ جھلن جوگی، سٹیرائڈ، ہے نا۔
ایہنوں جھلن واسطے وی جان چاہیدی آ۔
جان چاہیدی آ۔
ایہنے تاں آپدی جان پاؤنی پاؤنی آ۔
ایڈا دل چاہیدا بئی۔
ایہنے آپدی جان تاں پاؤنی پاؤنی آ۔
اوہ تاں یار سٹرینتھ ہوندی اے بئی، جان نہیں آپاں کہہ سکدے۔ ہاں۔ جان بندے چ پہلاں ای ہوندی آ، محنت والی جیہڑی جان آ، کم اوہنے کرنا۔ ایہنے کی کرنا؟ ایہنے من کے چلو جے توں نیچرل 10 کوڈیاں پاؤنا نا، ایہدے نال کی ہوندا، سٹرینتھ ودھ جاندی اے بندے دی۔ ٹھیک اے، من لا میں جم لاؤنا، اج میری جیہڑی سکواٹ آ کوئنٹل دی آ، ٹھیک اے، من کے چل جے میں نیچرل گرو کروں گا تاں مینوں سال لگ جوگا، 6 مਹੀنے لگ سکدے آ وی 1.5 کوئنٹل تے لجان واسطے۔
صحیح اے۔
ٹھیک آ، جے میں من کے چلو وی سٹیرائڈ لینا، اوہدے نال میں بہت جلدی کور کر جوں گا۔ سٹرینتھ گین کردا بئی سٹیرائڈ آ جیہڑا۔
صحیح۔
سمجھ گیا؟ باڈی بلڈنگ ਦੇ ਵਿੱਚ ورتیا جاندا مسل بلڈ کرن واسطے، سٹرینتھ واسطے، سمجھ گیا؟ ہن جیویں کہہ دئیے کوئی بندہ جاپھی آ جاں ریڈ پاؤندا، ہے نا، اوہ ایہہ چیزاں سٹرینتھ واسطے لگدیاں بئی۔ ویسے کوئی بندہ پاگل نہیں ہیگا وی میں بناں، ہن میں گیم کردا، میں بناں گل توں کیوں لاؤں گا یار، ہے نا؟ ٹھیک آ، ویسے چلو مدعا چلی جاندا، چلی جان دیو، آپاں تاں ویسے گل کردے آں۔ اک ہور بہت چلدا۔
اک تسیں ہور ناں لے رہے سی کسے دا۔
بولڈینون۔
کیہڑا؟ بولڈی؟
بولڈینون۔
بولڈی۔
ویسے اوہنوں بولڈی 9 کہہ دیندے آ۔
بولڈی 9۔ ایہہ مطلب کی ایہدا کاس توں مطلب یوز کیتا جاندا اے؟
بئی ایہہ ویسے تاں ایہہ جیہڑے انجیکشن آ نا، ایہہ جیہڑا بولڈینون آ، ایہہ ہیومن باڈی واسطے نہیں ہیگا، ایہہ گھوڑیاں واسطے آ۔ ٹھیک اے، ایہہ گھوڑیاں لئی ورتیا جاندا جدوں، جاں میں کہہ لو جیہڑے گھوڑے شطرنج، اوہ نیزے بازی کردے، جیہڑے اوہ انگریز کھیڈدے نہیں، ਜਾਂ ਕਹਿ ਦੋ ਘੋੜੇ ਦੀ ਸ਼ਾਈਨ, ਮੰਨ ਲਾ ਮਸਲ ਜਿਹੜੇ ਤੂੰ ਆਪਾਂ ਵੇਖਦੇ ਹੁੰਦੇ ਆ ਜਦੋਂ ਆਪਾਂ ਫੋਨ ਤੇ ਜਾਂ ਕੋਈ ਵੀ ਆਉਂਦਾ, ਵੇਖਦੇ ਆ ਵੀ ਘੋੜਿਆਂ ਦੇ ਮਸਲ ਬੜੇ ਬਿਲਡ ਹੋਏ ਹੁੰਦੇ ਆ।
ਜਿਵੇਂ ਫੋਰਨ ਕੰਟਰੀਆਂ ਵਾਲਿਆਂ ਦੇ।
ਫੋਰਨ ਕੰਟਰੀਆਂ ਵਾਲਿਆਂ ਦੇ। ਜਾਂ ਇੱਕ ਤੂੰ ਵੇਖਿਆ ਹੋਊਗਾ ਉਹਨਾਂ ਦੀ ਗੇਮ ਆ ਕੋਈ ਹਾਰਸ ਪਾ, ਉਹਦੇ 'ਚ ਉਹ ਟਰੱਕਾਂ ਦੇ ਟਨਾਂ ਦੇ ਹਿਸਾਬ ਨਾਲ ਵਜਨ ਖਿੱਚਦੇ ਆ ਨਾ, ਵੇਖਿਆ ਹੋਊਗਾ ਜਿਵੇਂ ਆਪਾਂ ਟਰੈਕਟਰਾਂ ਨੂੰ ਟੋਚਨ ਪਵਾ ਕੇ ਖਿਚਾਉਂਦੇ ਆ, ਉਵੇਂ ਉਹ ਉਹਨਾਂ ਨੂੰ ਘੋੜਿਆਂ ਦੇ ਖਿੱਚਦੇ ਆ, ਖਿੱਚਦੇ ਆ ਨਾ।
ਹੂੰ ਹੂੰ।
ਉਹ ਬਈ ਬੋਲਡੀਨੋਨ ਉਹਨਾਂ ਵਾਸਤੇ ਬਣਿਆ ਸੀਗਾ, ਠੀਕ ਆ। ਹੌਲੀ ਹੌਲੀ ਇਹਨੂੰ ਬਾਡੀ ਬਿਲਡਿੰਗ ਦੇ ਵਿੱਚ ਲੈ ਕੇ ਆਂਦਾ, ਹਨਾ, ਬਾਡੀ ਬਿਲਡਿੰਗ ਦੇ ਵਿੱਚ ਲੈ ਕੇ ਆਂਦਾ। ਉਸ ਤੋਂ ਬਾਅਦ ਇਹ ਜਿਹੜਾ
ਬਾਡੀ ਬਿਲਡਰ ਕੇ building?
Building.
Building.
Building, body building ਚ ਲੈ ਕੇ ਆਂਦਾ। ਕਿਉਂ ਲੈ ਕੇ ਆਂਦਾ? ਇਹ ਕੀ ਆ, ਜਿਹੜਾ ਪਹਿਲਾਂ ਆਪਾਂ ਨਾਂ ਲਿਆ ਸੀ ਡੈਕਾ, ਹਨਾ, ਇਹ ਦੋਨਾਂ ਦਾ ਕੰਬੀਨੇਸ਼ਨ ਸੇਮ ਹੀ ਹੈ, ਫਰਕ ਥੋੜਾ ਜਿਹਾ ਹੀ ਫਰਕ ਆ, ਬਾਹਲਾ ਨਹੀਂ।
ਉਹ ਦੋ ਤੇ ਇਹ ਇੱਕ?
ਨਹੀਂ।
ਏਦਾਂ?
ਆਏਂ ਨਹੀਂ, ਇਹਦੇ ਚ ਆਏਂ ਆ, ਜਿਹੜਾ ਡੈਕਾ ਉਹ ਕੀ ਆ, ਬਾਡੀ ਦੇ ਵਿੱਚ ਵਾਟਰ ਹੋਲਡ ਕਰ ਦਿੰਦਾ ਜਦੋਂ ਆਪਾਂ ਲਾਉਂਦੇ ਆ, ਹਨਾ। ਜਿਵੇਂ ਆਪਾਂ ਕਹਿ ਦਈਏ ਨਾ ਜਾਲ ਬਣਾਉਂਦਾ ਅੰਦਰ, ਜਿਹੜਾ ਜਾਲਾ ਹੁੰਦਾ ਆਪਣੇ।
ਜਿਵੇਂ ਆਪਣੇ ਨਾਰਮਲ ਪੰਜਾਬੀ ਚ ਕਹਿੰਦੇ ਤੇ ਵੀ ਜਾਲਾ ਪਾਟ ਗਿਆ।
ਹਾਂ, ਉਹ ਕਹਿ ਦਿੰਦੇ ਨਾ ਉਹ ਵੀ ਆਪਾਂ ਤਾਂ ਦੇਸੀ ਭਾਸ਼ਾ 'ਚ ਹੀ ਬੋਲਾਂਗੇ।
ਦੇਸੀ ਆਪਣੀ, ਸਹੀ।
ਜਿਹੜਾ ਆਸਾਨ ਤਰੀਕੇ ਨਾਲ ਸਮਝ ਜਾਣ ਬੰਦੇ।
ਅਗਲਾ ਬੰਦਾ ਵੀ ਸਮਝ ਸਕੇ, ਹਾਂ।
ਤੇ ਜਾਲਾ ਬਣਾਉਂਦਾ ਜਾਂ ਹੱਡੀਆਂ ਮਜ਼ਬੂਤ ਕਰਦਾ, ਆਪਣੇ ਜਿਹੜੇ ਬੋਨ ਡੈਂਸਿਟੀ ਉਹ ਵਧਾ ਦਿੰਦਾ, ਠੀਕ ਆ। ਤੇ ਜਿਹੜਾ ਇਹ ਆਪਣਾ ਹੈਗਾ ਬੋਲਡੀ 9, ਇਹ ਕੀ ਆ ਵੀ ਇਹ ਨਾ ਵਾਟਰ ਨਹੀਂ ਹੋਲਡ ਕਰਦਾ।
ਵਾਟਰ ਹੋਲਡ ਨਹੀਂ ਕਰਦਾ।
ਨਹੀਂ ਕਰਦਾ। ਇਹ ਬਾਡੀ ਬਿਲਡਿੰਗ ਦੇ ਵਿੱਚ ਸਭ ਤੋਂ ਜ਼ਿਆਦਾ ਮਤਲਬ ਵਰਤਿਆ ਜਾਂਦਾ। ਇਹ ਵਾਟਰ ਨਹੀਂ ਹੋਲਡ ਕਰਦਾ। ਇਹ ਕਟਿੰਗ ਵਾਸਤੇ ਵੀ ਵਰਤਦੇ ਆ, ਬਲਕਿੰਗ ਕਰਨ ਵਾਸਤੇ ਵੀ ਵਰਤਦੇ ਆ। ਜ਼ਿਆਦਾ ਬਲਕਿੰਗ ਵਾਸਤੇ ਕਟਿੰਗ 'ਚ ਵੀ ਵਰਤ ਸਕਦੇ ਆ, ਬਲਕਿੰਗ 'ਚ ਵੀ। ਉਹ ਅਲੱਗ-ਅਲੱਗ ਡੋਜ਼ ਦੇ ਹਿਸਾਬ ਨਾਲ ਹੁੰਦਾ, ਠੀਕ ਹੈ। ਜਿਵੇਂ ਵੀਕ 'ਚ ਕਿੰਨੀ ਡੋਜ਼ ਲੈਣੀ ਆ ਜਾਂ ਮੰਥਲੀ ਕਿੰਨੀ ਡੋਜ਼ ਚੱਲਣੀ ਆ, ਕਿੰਨਾ ਟਾਈਮ ਇਹਦਾ ਸਾਈਕਲ ਚੱਲਣਾ, ਇਹ ਹੁੰਦਾ। ਯਾਰ ਡੈਕਾ ਕੀ ਆ, ਆਪਣੇ ਪਿੰਡ 'ਚ ਹੀ ਮੁੰਡਾ ਆਪਣਾ ਜਾਣ ਪਛਾਣ, ਉਹ ਨਾ 15 ਕੁ ਸਾਲ ਦੀ ਉਮਰ ਸੀ ਉਸ ਟਾਈਮ ਉਹਦੀ। ਡੈਕਾ ਤਾਂ ਯਾਰ ਆਮ ਮੈਡੀਕਲ ਡਾਕਟਰ, ਹਰੇਕ ਹੱਡੀਆਂ ਵਾਲਾ ਡਾਕਟਰ ਜਿਹੜਾ ਮੰਨ ਕੇ ਚੱਲ ਜਿਹਦੀ ਮਾੜੀ ਮੋਟੀ ਕੋਈ ਢੂਈ ਦੁਖਦੀ ਆ ਨਾ, ਡੈਕਾ ਤਾਂ ਯਾਰ ਉਹਨੂੰ ਉਹੀ ਲਾਈ ਜਾਂਦੇ ਆ। 25 mg ਤਾਂ ਉਹ ਕਹਿੰਦੇ ਆ ਵੀ ਨਾਰਮਲ ਲਾਈ ਜਾਂਦੇ ਆ ਉਹ ਨਾ ਉਹਦੀ ਕਿਤੇ ਢੂਈ ਹੱਲ ਗਈ ਮਾੜੀ ਜੀ।
ਡਾਕਟਰ। ਨਹੀਂ, ਮਤਲਬ ਤੂੰ ਕਹਿ ਰਹੇ ਵੀ ਡਾਕਟਰ ਨਾਰਮਲੀ ਦਿੰਦੇ ਆ?
ਨਾਰਮਲੀ ਯਾਰ, ਨਾਰਮਲੀ। ਢੂਈ ਹੱਲੀ, ਤੈਨੂੰ ਮੈਂ ਵੈਸੇ ਦੱਸਦਾ ਗੱਲ, ਢੂਈ ਹੱਲ ਗਈ ਮੁੰਡੇ ਦੀ ਤੇ ਉਹ ਕੀ ਹੋਇਆ ਨਾ, ਕਿਤੇ ਪਹਿਲਾਂ ਆ ਇਕੱਲਾ ਜਾਂਦਾ ਰਿਹਾ ਡਾਕਟਰ ਕੋਲੇ ਤੇ ਆਪਣੇ ਫਰੀਦਕੋਟ ਹੀ, ਨਾਂ ਨਹੀਂ ਆਪਾਂ ਲੈਣਾ, ਤੇ ਜਾਂਦਾ ਰਿਹਾ ਤੇ ਲਵਾ ਕੇ ਆਉਂਦਾ ਰਿਹਾ। ਉਹ ਕੀ ਹੋਇਆ ਨਾ ਯਾਰ, ਕੋਈ ਵੀ ਸਟੀਰੋਇਡ ਤਾਂ ਸਟੀਰੋਇਡ ਹੀ ਰਹਿਣਾ ਹਨਾ। ਉਹਦਾ ਨਾ ਥੋੜਾ ਜਿਹਾ ਕੀ ਹੋਇਆ, ਗੇਨ ਹੋ ਗਿਆ, ਉਹ ਉਮਰ ਤੋਂ ਜ਼ਿਆਦਾ ਥੋੜਾ ਜਿਹਾ ਲੱਗਣ ਲੱਗ ਗਿਆ।
ਉਹ ਰਿਜ਼ਲਟ ਤਾਂ ਉਹਨੇ ਦੇਣਾ ਹੀ ਸੀ ਨਾ ਫਿਰ ਆਪਦਾ।
ਰਿਜ਼ਲਟ ਤਾਂ ਦੇਣਾ ਹੀ ਆ।
ਹਾਂ।
ਤੇ ਇੱਕ ਦਿਨ ਉਹ ਮੈਨੂੰ ਲੈ ਗਿਆ ਨਾਲ, ਮੈਨੂੰ ਕੀ ਪਤਾ ਸੀਗਾ, ਆਪਾਂ ਨੂੰ ਕੀ ਪਤਾ ਸੀਗਾ ਵੀ ਕੀ ਦਵਾਈ ਦਿੰਦਾ ਉਹ,
ਓਦਾਂ ਆਪਾਂ ਪਿੰਡਾਂ 'ਚ ਕਹਿ ਦਿੰਦੇ ਚੱਲ ਆ ਜਾ ਯਾਰ ਚੱਲੀਏ।
ਜਦੋਂ ਉਹ ਇੰਜੈਕਸ਼ਨ ਲਾਉਣ ਡਾਕਟਰ ਨੇ ਲਿਖਤਾ ਉਹਨੂੰ, ਤੇ ਉਹ ਵਿੱਚ ਹੀ ਅੰਦਰ ਹੀ ਮੈਡੀਕਲ ਹੁੰਦੇ ਉਹਨਾਂ ਦੇ, ਟੀਕੇ ਟੂਕੇ ਵਿੱਚ ਹੀ ਲਾਈ ਜਾਂਦੇ ਆ ਹਨਾ। ਜਦੋਂ ਉੱਥੇ ਗਏ ਅਸੀਂ ਤੇ ਉਹ ਉਹਨੇ ਕੱਢ ਕੇ ਜਦੋਂ ਲਾਇਆ ਤੇ ਮੈਂ ਉਹ ਜਿਹੜਾ ਉਹਦਾ ਕਵਰ ਹੁੰਦਾ ਵੇਖਿਆ, ਤੇ ਉਦੋਂ ਨਹੀਂ ਮੈਂ ਕੁਛ ਬੋਲਿਆ। ਬਾਹਰ ਆ ਕੇ ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਇਹ ਤੇਰੇ ਡਹਿ ਕੇ ਲੱਗੀ ਜਾਂਦੇ ਆ, ਤੈਨੂੰ ਪਤਾ ਹੀ ਨਹੀਂ। ਕਹਿੰਦਾ ਸੱਚੀ ਯਾਰ? ਮੈਂ ਕਿਹਾ ਹਾਂ। ਤੂੰ ਨਾ ਹੁਣ, ਮੈਂ ਕਿਹਾ ਲਵਾਉਣੋਂ ਛੱਡ ਦੇ, ਬਹੁਤ ਹੋ ਗਿਆ। ਫੇਰ ਇੱਕ ਕੁੜੀ ਸੀ ਆਪਣੇ ਪਿੰਡੋਂ।